ਇੰਟਰਨੈੱਟ ਸਾਡੇ 'ਤੇ ਨਿਗਾਹ ਰੱਖ ਰਿਹਾ, ਪੂਰੀ ਨਿਗਾਹ ਰੱਖ ਰਿਹਾ। ਆਪਾਂ ਕੀ ਸਰਚ ਕਰਦੇ ਹਾਂ, ਆਪਣੇ ਮੋਬਾਇਲ 'ਚ ਕਿਹੜੀ ਵੀਡੀਓ ਸੇਵ ਹੈ, ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਰਸਨ ਨੂੰ ਪਤਾ ਹੈ, ਉਹ ਕਦੋਂ ਵੀ ਕੱਢ ਸਕਦਾ ਆਪਣੇ ਫੋਨ 'ਚੋਂ। ਇਹ ਆਪਾਂ ਹਾਲੇ ਵਹਿਮ 'ਚ ਨਾ ਰਹੀਏ ਕਿ ਇਹ ਜੇ ਸਾਡੇ ਫੋਨ 'ਚ ਹੈ, ਇਹ ਕਿਹੜਾ ਕਿਤੇ ਚਲੀ ਜਾਏਗੀ, ਪਤਾ ਹੀ ਨਹੀਂ ਲੱਗਣਾ ਕਦੋਂ ਚਲੀ ਗਈ। ਕਦੀ ਵੀ ਆਪਦਾ ਫੋਨ ਨਾ ਵੇਚਿਆ ਕਰੋ, ਤੋੜ ਦਿਆ ਕਰੋ ਭਰਾ, ਇਹਨੂੰ ਦਾ ਰਿਕਵਰ ਮਾਰੋ, ਬਹੁਤ ਕੁਝ ਨਿਕਲ ਆਉਂਦਾ ਇਹਦੇ 'ਚ। ਹੁਣ ਤੁਸੀਂ ਦੇਖੋ ਕਿ ਪਿੱਛੇ ਜਾ ਕਿੰਨੀਆਂ ਕੁੜੀਆਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਹੈ ਨਾ? ਉਹ ਤੁਸੀਂ ਦੇਖੋ ਕਿ ਉਹ ਵੀਡੀਓਜ਼ ਕਿੱਥੋਂ ਆ ਰਹੀਆਂ ਨੇ। ਪਹਿਲੀ ਗੱਲ ਤਾਂ ਹੈ ਕਿ ਉਹ ਵੀਡੀਓਜ਼ ਬਣਾਈਆਂ ਕਿਉਂ ਜਾ ਰਹੀਆਂ ਨੇ, ਅਤੇ ਜੇ ਬਣਾਈਆਂ ਜਾ ਰਹੀਆਂ ਨੇ ਤਾਂ ਉਹਨਾਂ ਦੇ ਮੋਬਾਇਲ ਦੇ ਵਿੱਚ ਹੋਣਗੀਆਂ। ਇਹ ਬੰਦੇ ਕਿਵੇਂ ਕੱਢ ਕੇ ਲੈ ਕੇ ਆ ਰਹੇ ਨੇ ਜਿਹੜੇ ਪੇਜਾਂ ਵਾਲੇ ਨੇ? ਹੁਣ ਸ਼ਾਇਦ ਕੋਈ ਕਹਿ ਵੀ ਦੇਗਾ ਯਾਰ ਜੇ ਕੁੜੀਆਂ ਇੰਟਰਨੈੱਟ 'ਤੇ ਆ ਗਈਆਂ ਤੁਹਾਨੂੰ ਬੜੀ ਪ੍ਰੋਬਲਮ ਹੁੰਦੀ ਹੈ, ਮੁੰਡਿਆਂ ਨੂੰ ਸੁਧਰਨਾ ਚਾਹੀਦਾ ਹੈ, ਇਹ ਵਾ, ਹੈ ਨਾ? ਕਿਹਨਾਂ ਨੂੰ ਸੁਧਾਰੋਗੇ? ਇਹ ਲੋਕ ਕੌਣ ਨੇ ਜੋ ਵਿਗਾੜ ਰਹੇ ਨੇ? ਕਿਸੇ ਨੂੰ ਪਤਾ ਹੀ ਨਹੀਂ ਹੈ। ਸ਼ੋਸ਼ਲ ਮੀਡੀਆ 'ਤੇ ਆਉਣ ਤੋਂ ਪਹਿਲਾਂ ਥੋੜ੍ਹਾ ਸੋਚ ਕੇ ਆਓ। ਜੇ ਅੱਜ ਤੁਸੀਂ ਕਹਿ ਰਹੇ ਹੋ ਜੀ ਮੈਨੂੰ 2 ਲੱਖ ਫੋਲੋਵਰ ਆ ਗਏ, ਮੈਨੂੰ ਤਾਂ ਜੀ ਦਿਨ ਦੇ ਵਿੱਚ 100 ਕਮੈਂਟ ਆਉਂਦਾ ਮੇਰੀ ਵੀਡੀਓ ਦੇ ਉੱਤੇ, ਪਰ ਕੱਲ੍ਹ ਨੂੰ ਇੰਨਾ ਮਾਦਾ ਰੱਖੋ ਆਪਦੇ ਅੰਦਰ, ਜੇ ਕੱਲ੍ਹ ਨੂੰ ਕੋਈ ਤੁਹਾਡੀ ਮਿਸ ਯੂਜ਼ ਕਰ ਦਿੰਦਾ ਤੁਹਾਡੀ ਵੀਡੀਓ ਨੂੰ, ਫੋਟੋ ਨੂੰ, ਤਾਂ ਉਸ ਨੂੰ ਜਰਨ ਦਾ ਵੀ ਮਾਦਾ ਰੱਖੋ। ਇਹ ਨਾ ਹੋਵੇ ਕਿ ਕੱਲ੍ਹ ਨੂੰ ਇਸਦੇ ਨਤੀਜੇ ਮਾੜੇ ਨਿਕਲਣ ਲੱਗ ਜਾਣ, ਹੈ ਨਾ? ਜਿਵੇਂ ਕਈ ਕੁੜੀਆਂ ਤਾਂ ਹੱਦ ਹੀ ਪਾਰ ਕਰ ਦਿੰਦੀਆਂ ਨਾ। ਹੁਣ ਬਹੁਤ ਸਾਰੀਆਂ ਕੁੜੀਆਂ ਨੇ, ਉਹ ਆਪਣਾ ਪਹਿਰਾਵਾ ਹੀ ਇਸ ਤਰੀਕੇ ਦੇ ਨਾਲ ਪਾ ਰਹੀਆਂ ਨੇ ਅਤੇ ਬਾਅਦ ਦੇ ਵਿੱਚ ਲੋਕਾਂ ਦੀ ਗਲਤੀ ਕੱਢਣਗੀਆਂ ਵੀ ਮੇਰਾ ਮੂੰਹ ਵੀ ਤਾਂ ਹੈਗਾ ਹੀ ਹੈ, ਤੁਸੀਂ ਮੂੰਹ ਨੂੰ ਕਿਉਂ ਨਹੀਂ ਦੇਖਦੇ ਜਾਂ ਹੋਰ ਆਸੇ-ਪਾਸੇ ਕਿਉਂ ਦੇਖਦੇ ਹੋ? ਇਸ ਮਸਲੇ ਨੂੰ ਲੈ ਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਨਕੇਲ ਕੱਸਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਹੋ ਰਿਹਾ। ਇਹ ਕਿੱਥੋਂ ਆ ਰਹੀਆਂ ਨੇ ਵੀਡੀਓ? ਇਹ ਬਹੁਤ ਵੱਡਾ ਸਵਾਲ ਹੈ। ਇਹ ਵੀਡੀਓਜ਼ ਆ ਕਿੱਥੋਂ ਰਹੀਆਂ ਨੇ? ਠੀਕ ਹੈ, ਬਣ ਗਈ, ਠੀਕ ਹੈ, ਪਰ ਕਿਸੇ ਦੇ ਮੋਬਾਇਲ ਦੇ ਵਿੱਚੋਂ ਫੋਨ ਵੀਡੀਓਜ਼ ਕਿਵੇਂ ਜਾ ਰਹੀਆਂ ਨੇ ਬਾਹਰ? ਜਦੋਂ ਤੁਹਾਨੂੰ ਲਾਈਕ ਆ ਰਹੇ ਸੀ, ਕਮੈਂਟ ਆ ਰਹੇ ਸੀ, ਉਹ ਤਾਂ ਤੁਸੀਂ ਕਹਿ ਰਹੇ ਸੀ ਵਾਹ ਵਾਹ ਸਾਡੇ ਲੱਖ ਫੋਲੋਵਰ ਹੋ ਗਏ ਜੀ, ਸਾਨੂੰ ਇੰਨੀਆਂ ਐਡਾਂ ਮਿਲਣ ਲੱਗ ਪਈਆਂ, ਸਾਨੂੰ ਇੰਨੀਆਂ ਪ੍ਰਮੋਸ਼ਨਾਂ ਮਿਲਣ ਲੱਗ ਪਈਆਂ। ਜਦੋਂ ਉਸ ਸਕਸੈਸ ਦਾ ਕੁਝ ਤੁਹਾਨੂੰ ਇਹੋ ਜਿਹਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ, ਝੱਲਣ ਨੂੰ ਮਿਲ ਰਿਹਾ, ਉਦੋਂ ਤੁਸੀਂ ਰੋਣ ਲੱਗ ਪੈਂਦੇ ਹੋ। ਤੁਹਾਡੇ ਪਰਿਵਾਰਾਂ ਦਾ ਅੱਜ ਕੱਲ੍ਹ ਸ਼ਾਇਦ ਅਸੀਂ ਸੋਚਦੇ ਹੀ ਨਹੀਂ। ਸਾਡੇ 'ਤੇ ਨਜ਼ਰ ਹੈਗੀ ਹੈ ਅਤੇ ਜਿਸ ਦਿਨ ਉਹ ਬੰਦੇ ਜਿਹੜੇ ਸਾਡੇ 'ਤੇ ਨਜ਼ਰ ਰੱਖਦੇ ਉਹ ਥੋੜ੍ਹੇ ਜਿਹੇ ਗਲਤ ਹੋ ਗਏ, ਤਾਂ ਤੁਸੀਂ ਦੇਖੋ ਨਤੀਜੇ ਕਿਹੋ ਜਿਹੇ ਹੋਣਗੇ।
ਸਤਿ ਸ਼੍ਰੀ ਅਕਾਲ ਜੀ, Panjab Pratham ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਆਮ ਤੌਰ ਤੇ ਅਸੀਂ ਸ਼ੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਸ਼ੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਅਤੇ ਦੇਖਣ ਯੋਗ ਵੀ ਨਹੀਂ ਹੁੰਦੀਆਂ। ਆਖਿਰ ਇਹ ਵੀਡੀਓ ਕਿਉਂ ਵਾਇਰਲ ਹੁੰਦੀਆਂ ਨੇ, ਇਹਦੇ ਪਿੱਛੇ ਦੇ ਕਾਰਨ ਕੀ ਨੇ? ਕਿ ਲੋਕ ਆਪ ਹੀ ਆਪਣੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਉਹ ਵਾਇਰਲ ਕਰਦੇ ਨੇ ਕਿਸੇ ਪਬਲਿਸਿਟੀ ਲਈ, ਜਾਂ ਫਿਰ ਆਖਿਰ ਕਾਰਨ ਕੀ ਹੈ, ਕਿਹਨਾਂ ਦੁਆਰਾ ਇਹ ਵੀਡੀਓ ਹੈ ਜਿਹੜੀਆਂ ਇਸ ਤਰ੍ਹਾਂ ਸ਼ੋਸ਼ਲ ਮੀਡੀਆ ਦੇ ਉੱਤੇ ਚਾੜ੍ਹ ਦਿੱਤੀਆਂ ਜਾਂਦੀਆਂ ਨੇ? ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਪੱਤਰਕਾਰ ਸਾਥੀ ਮਨਪ੍ਰੀਤ ਔਲਖ ਮੌਜੂਦ ਨੇ। ਮਨਪ੍ਰੀਤ, ਪਹਿਲਾ ਸਵਾਲ ਹੀ ਇਹੀ ਕਰਨਾ ਚਾਹੂੰਗੀ ਕਿ ਆਖਿਰ ਇਹਦੇ ਪਿੱਛੇ ਕਾਰਨ ਕੀ ਹੁੰਦਾ ਹੈ?
ਕਾਰਨ ਇਹ ਹੈ ਕਿ ਸਾਡੀ ਜਿਹੜੀ ਸੁਸਾਇਟੀ ਆ, ਉਹ ਮੇਰੇ ਖਿਆਲ ਨਾਲ ਹਾਲੇ ਇੰਨੀ ਪਰਪੱਕ ਨਹੀਂ ਹੋਈ ਕਿ ਇਸ ਇੰਟਰਨੈੱਟ ਦੀ ਦੁਨੀਆ ਨੂੰ ਜਾਂ ਸੋਸ਼ਲ ਮੀਡੀਆ ਦੀ ਦੁਨੀਆ ਨੂੰ ਅਸੀਂ ਉਸ ਤਰੀਕੇ ਸਮਝ ਪਾਈਏ। ਅਸਲ ਦੇ ਵਿੱਚ ਤੁਸੀਂ ਦੇਖ ਲਓ ਕਿ ਇੰਟਰਨੈੱਟ ਦੇ ਸ਼ੋਸ਼ਲ ਮੀਡੀਆ ਤੇ ਵੀਡੀਓਜ਼ ਪਾਉਣਾ, ਇਹ ਸਾਰਾ ਇੱਧਰ ਅਮੈਰੀਕਾ ਸਾਈਡ ਤੋਂ ਹੀ ਆਉਂਦਾ। ਤੁਸੀਂ ਦੇਖੋਗੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਾ ਕੇ ਸੜਕਾਂ 'ਤੇ ਮੁੰਡੇ ਕੁੜੀਆਂ ਵੀਡੀਓ ਹੀ ਬਣਾਉਂਦੇ ਤੁਹਾਨੂੰ ਦਿਖ ਜਾਣਗੇ। ਅਸਲ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਉਹ ਫੋਲੋ ਕਰ ਰਹੇ ਸੀਗੇ। ਉਹਨਾਂ ਦੀ ਸੁਸਾਇਟੀ ਸ਼ਾਇਦ ਉਸ ਅਕੋਰਡਿੰਗ ਸੀ, ਉਹਨਾਂ ਦਾ ਕਲਚਰ ਉਸ ਅਕੋਰਡਿੰਗ ਸੀ, ਤਾਂ ਉਹਨਾਂ ਨੇ ਉਹ ਚੀਜ਼ ਜੇ ਉੱਥੇ ਕੁਝ ਮਿਸ ਹੈਪਨਿੰਗ ਵੀ ਹੋਈਆਂ ਤਾਂ ਉਹਨਾਂ ਨੇ ਉਹ ਗ੍ਰੈਬ ਕਰ ਲਈਆਂ ਕਿ ਠੀਕ ਆ, ਹੋ ਗਿਆ। ਸਾਡੀ ਸੁਸਾਇਟੀ ਅਜੇ ਉਸ ਲੈਵਲ 'ਤੇ ਨਹੀਂ ਹੈਗੀ, ਜਾਂ ਅਸੀਂ ਉਸ ਕਲਚਰ 'ਚੋਂ ਨਹੀਂ ਆਉਂਦੇ ਕਿ ਜੇ ਇਹੋ ਜਿਹੀਆਂ ਚੀਜ਼ਾਂ ਹੋ ਜਾਣਗੀਆਂ ਤਾਂ ਅਸੀਂ ਉਹ ਐਕਸੈਪਟ ਕਰ ਲਵਾਂਗੇ। ਕਿਹੋ ਜਿਹੀਆਂ ਚੀਜ਼ਾਂ, ਜਿਵੇਂ ਐਗਜ਼ਾਮਪਲ ਤੌਰ 'ਤੇ ਕਿ ਬਹੁਤ ਸਾਰੀਆਂ ਵੀਡੀਓਜ਼ ਅੱਜ ਕੱਲ੍ਹ ਵਾਇਰਲ ਹੋ ਰਹੀਆਂ ਨੇ, ਬਹੁਤ ਸਾਰੀਆਂ ਕੁੜੀਆਂ ਸ਼ੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾ ਰਹੀਆਂ, ਜਿਹੜੀਆਂ ਵੀਡੀਓਜ਼ ਬਣਾਉਂਦੀਆਂ ਨੇ, ਆਪਣੇ ਆਪ ਨੂੰ ਪਬਲਿਕ ਫਿਗਰ ਕਹਿੰਦੀਆਂ ਨੇ ਜਾਂ ਵੀਡੀਓ ਕ੍ਰੀਏਟਰ ਕਹਿੰਦੀਆਂ ਨੇ, ਉਹ ਵੀਡੀਓਜ਼ ਬਣਾਉਂਦੀਆਂ ਨੇ, ਉਹਨਾਂ ਦੇ ਲੱਖ 2 ਲੱਖ ਫੋਲੋਵਰ ਵੀ ਹੋ ਜਾਂਦੇ ਆ। ਪਰ ਜਿਹੜੀ ਵੀ ਕੁੜੀ ਫੇਮਸ ਹੋ ਜਾਂਦੀ ਹੈ, ਫਿਰ ਉਸ ਨੂੰ ਟਾਰਗੇਟ ਵੀ ਕੀਤਾ ਜਾਂਦਾ ਹੈ। ਮੰਨ ਲਓ ਕੋਈ ਕੁੜੀ ਆ, ਉਸ ਦੀਆਂ ਵੀਡੀਓਜ਼ ਜ਼ਿਆਦਾ ਚੱਲ ਰਹੀਆਂ ਨੇ, ਉਸ ਨੂੰ ਟਾਰਗੇਟ ਵੀ ਕੀਤਾ ਜਾਂਦਾ ਹੈ। ਕਮੈਂਟਾਂ ਦੇ ਵਿੱਚ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਹੈ, ਹੈ ਨਾ। ਉਸ ਤੋਂ ਬਾਅਦ ਕਿਸੇ ਫਲਾਣੇ ਬੰਦੇ ਨਾਲ ਉਸ ਦੀ ਵੀਡੀਓ ਜੋੜ ਦਿੱਤੀ ਜਾਂਦੀ ਹੈ। ਜਾਂ ਕਈ ਵਾਰ ਕੀ ਹੁੰਦਾ ਕਿ ਉਸ ਕੁੜੀ ਦੇ ਪਿੱਛੇ ਕੁਝ ਅਜਿਹੇ ਲੋਕ ਜਿਨ੍ਹਾਂ ਨੂੰ ਸ਼ੋਸ਼ਲ ਮੀਡੀਆ ਦਾ ਡੀਪ ਤੱਕ ਪਤਾ, ਜਿਹੜੇ ਹੈਕਰ ਵੀ ਨੇ ਜਾਂ ਇਹੋ ਜਿਹੀਆਂ ਵੀਡੀਓ ਕੱਢ ਲਿਆਉਂਦੇ ਨੇ ਕਿਤੋਂ ਕਿਤੋਂ, ਉਹੋ ਜਿਹੇ ਫਿਰ ਲੋਕ ਵੀ ਪੈਂਦੇ ਨੇ ਕਿ ਇਹ ਜਿਹੜੀ ਕੁੜੀ ਹੈ ਬੜੀ ਫੇਮਸ ਆ, ਜੇ ਇਹਦੇ ਰਿਲੇਟਡ ਅਸੀਂ ਕੋਈ ਇਹੋ ਜਿਹੀ ਚੀਜ਼ ਪਾ ਦੇਵਾਂਗੇ, ਸਾਡਾ ਕੋਈ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਜਾਂ YouTube page ਹੋਰ ਵੀ ਜ਼ਿਆਦਾ ਚੱਲ ਜਾਏਗਾ। ਹੁਣ ਤੁਸੀਂ ਦੇਖੋ ਕਿ ਪਿੱਛੇ ਜਿਹੇ ਕਿੰਨੀਆਂ ਕੁੜੀਆਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਹੈ ਨਾ। ਉਹ ਤੁਸੀਂ ਦੇਖੋ ਕਿ ਉਹ ਵੀਡੀਓਜ਼ ਕਿੱਥੋਂ ਆ ਰਹੀਆਂ ਨੇ। ਪਹਿਲੀ ਗੱਲ ਤਾਂ ਹੈ ਕਿ ਉਹ ਵੀਡੀਓਜ਼ ਬਣਾਈਆਂ ਕਿਉਂ ਜਾ ਰਹੀਆਂ ਨੇ, ਅਤੇ ਜੇ ਬਣਾਈਆਂ ਜਾ ਰਹੀਆਂ ਨੇ ਤਾਂ ਉਹਨਾਂ ਦੇ ਮੋਬਾਇਲ ਦੇ ਵਿੱਚ ਹੋਣਗੀਆਂ। ਇਹ ਬੰਦੇ ਕਿਵੇਂ ਕੱਢ ਕੇ ਲੈ ਕੇ ਆ ਰਹੇ ਨੇ ਜਿਹੜੇ ਪੇਜਾਂ ਵਾਲੇ ਨੇ? ਉਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਹ ਡੀਪ ਫੇਕ ਦੇ ਨਾਲ ਬਣਾਈਆਂ ਗਈਆਂ ਤਸਵੀਰਾਂ ਨੇ, ਅਤੇ ਉਹ ਫਿਰ ਘੱਟ ਖਤਰਨਾਕ, ਉਹ ਵੀ ਕਿਹੜਾ ਕੋਈ ਘੱਟ ਖਤਰਨਾਕ ਚੀਜ਼ ਹੈ। ਜੇ ਮੰਨ ਲਓ ਕਿਸੇ ਦੀ AI ਦੇ ਨਾਲ ਕੋਈ ਵੀਡੀਓ ਬਣ ਰਹੀ ਹੈ ਅਤੇ ਉਹ ਪੈ ਰਹੀ ਹੈ, ਤਾਂ ਇੱਕ ਵਾਰੀ ਤਾਂ ਨੈਰੇਟਿਵ ਬਣ ਹੀ ਜਾਂਦਾ ਨਾ ਕਿ ਇੱਦਾਂ ਦੀ ਹੈ ਨਾ ਕੁੜੀ ਹੈ ਜਾਂ ਕੋਈ ਮੁੰਡਾ ਜਾਂ ਕੋਈ ਪਰਸਨ ਹੈ। ਉਹ ਕਿੰਨੀਆਂ ਚੀਜ਼ਾਂ ਖਤਰਨਾਕ ਹੈ। ਅੱਜ ਅਸੀਂ ਕਹਿੰਦੇ ਹਾਂ ਵੀ ਜਿਵੇਂ ਹੁਣ ਸ਼ਾਇਦ ਕੋਈ ਕਹਿ ਵੀ ਦੇਗਾ ਯਾਰ ਜੇ ਕੁੜੀਆਂ ਇੰਟਰਨੈੱਟ 'ਤੇ ਆ ਗਈਆਂ ਤੁਹਾਨੂੰ ਬੜੀ ਪ੍ਰੋਬਲਮ ਹੁੰਦੀ ਹੈ, ਮੁੰਡਿਆਂ ਨੂੰ ਸੁਧਰਨਾ ਚਾਹੀਦਾ ਹੈ, ਯੇ ਵਾ, ਹੈ ਨਾ। ਕਿਹਨਾਂ ਨੂੰ ਸੁਧਾਰੋਗੇ? ਇਹ ਲੋਕ ਕੌਣ ਨੇ ਜੋ ਵਿਗਾੜ ਰਹੇ ਨੇ? ਕਿਸੇ ਨੂੰ ਪਤਾ ਹੀ ਨਹੀਂ ਹੈ। ਇਹ ਕੌਣ ਚਿਹਰੇ ਨੇ ਜੋ ਇਹਨਾਂ ਚੀਜ਼ਾਂ ਦੇ ਪਿੱਛੇ ਨੇ? ਕਿਸੇ ਨੂੰ ਪਤਾ ਹੀ ਨਹੀਂ ਹੈ। ਤੁਸੀਂ ਉਹਨਾਂ ਨੂੰ ਕਿਵੇਂ ਸੁਧਾਰੋਗੇ? ਉਹਨਾਂ ਦੀ ਮਾਨਸਿਕਤਾ ਹੀ ਉੱਥੋਂ ਤੱਕ ਦੀ ਹੈ, ਤੁਸੀਂ ਇਹਨਾਂ ਨੂੰ ਕਿਵੇਂ ਸੁਧਾਰੋਗੇ? ਉਹ ਸਾਨੂੰ ਬਚਣ ਦੀ ਲੋੜ ਹੈ। ਅਸੀਂ ਖੁੱਲ੍ਹ ਕੇ ਵੀਡੀਓਜ਼ ਤਾਂ ਪਾ ਰਹੇ ਹਾਂ, ਪਿੱਛੇ ਜਿਹੇ ਕੁੜੀ ਦੀ ਵੀਡੀਓ ਵਾਇਰਲ ਵੀ ਹੋਈ ਹੈ, ਹੈ ਨਾ। ਹੋਰ ਕਿੰਨੀਆਂ ਕੁੜੀਆਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਇਹ ਲਗਾਤਾਰ ਹੋ ਰਹੀਆਂ ਨੇ। ਹੋਰ ਛੱਡੋ, ਡੀਪ ਫੇਕ ਦੇ ਨਾਲ ਕਿੰਨਾ ਕਿੰਨਾ ਕੁਝ ਜਿਹੜਾ ਬਦਲ ਰਿਹਾ ਵਾ। ਤੁਸੀਂ ਦੇਖੋ, ਇੱਕ ਐਕਟਰ ਆ ਰਣਵੀਰ ਸਿੰਘ, ਉਸ ਦੀ ਇੱਕ ਵੀਡੀਓ ਵਾਇਰਲ ਹੋ ਗਈ। ਉਹ ਇੰਨੀ ਵੀਡੀਓ ਵਾਇਰਲ ਹੋ ਗਈ, ਉਸ ਦੇ ਵਿੱਚ ਉਹ ਮਿਸਯੂਜ਼ ਕੀਤਾ ਗਿਆ AI ਦੇ ਨਾਲ, ਤਾਂ ਉਸ ਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਉਣਾ ਪਿਆ। ਕਹਿੰਦੇ AI ਤੋਂ ਬਚ ਕੇ ਰਹੋ ਲੋਕੋ, ਉਹਨੇ ਇਹ ਲਿਖ ਕੇ ਪਾਇਆ ਰਣਵੀਰ ਸਿੰਘ ਨੇ। ਐਡਾ ਵੱਡਾ ਉਹ ਬਾਲੀਵੁੱਡ ਦਾ ਐਕਟਰ ਆ, ਪੂਰੀ ਦੁਨੀਆ ਜਾਣਦੀ ਆ ਉਸਨੂੰ। ਉਹ ਵੀ ਇਸ AI ਤੋਂ ਨਹੀਂ ਬਚ ਸਕਿਆ। ਅਤੇ ਆਪਾਂ ਤਾਂ ਹਲੇ ਪੰਜਾਬ 'ਚ ਰਹਿੰਦੇ ਹਾਂ, ਬਹੁਤ ਛੋਟੇ ਪੱਧਰ 'ਤੇ ਹਾਂ। ਆਪਾਂ ਇਹਨਾਂ ਚੀਜ਼ਾਂ ਨੂੰ ਸਹਿਣ ਨਹੀਂ ਕਰ ਪਾਵਾਂਗੇ। ਜੇ ਕੱਲ੍ਹ ਨੂੰ ਜਿਵੇਂ ਹੁਣ ਬਹੁਤ ਸਾਰੀਆਂ ਕੁੜੀਆਂ ਦੀਆਂ ਵੀਡੀਓਜ਼ ਜਿਹੜੀਆਂ ਅਸ਼ਲੀਲ ਬਣਾਈਆਂ ਜਾਂਦੀਆਂ AI ਦੇ ਨਾਲ, ਕੁੜੀਆਂ ਕੌਣ ਨੇ? ਪਬਲਿਕ ਫਿਗਰਸ ਨੇ। ਮੰਨ ਲਓ ਕੋਈ ਕੁੜੀ ਪੱਤਰਕਾਰ ਆ, ਕੋਈ ਵੀਡੀਓ ਬਣਾਉਂਦੀ ਹੈ, ਕੋਈ ਐਕਟਿੰਗ ਕਰਨ ਵਾਲੀ ਹੈ, ਉਹਨਾਂ ਦੀਆਂ ਵੀਡੀਓਜ਼ ਬਣਾ ਦਿੱਤੀਆਂ ਜਾਂਦੀਆਂ ਨੇ। ਉਹ ਬਾਅਦ ਦੇ ਵਿੱਚ ਕਲੈਰੀਫਿਕੇਸ਼ਨ ਦਿੰਦੀਆਂ ਫਿਰਦੀਆਂ, ਨਹੀਂ ਨਹੀਂ ਜੀ, ਇਹ ਤਾਂ AI ਦੇ ਨਾਲ ਬਣੀ ਹੋਈ ਹੈ, AI ਦੇ। ਤਾਂ ਉਹੀ ਕਹਿ ਰਿਹਾ, ਹਾਲੇ ਸ਼ੋਸ਼ਲ ਮੀਡੀਆ 'ਤੇ ਆਉਣ ਤੋਂ ਪਹਿਲਾਂ ਥੋੜ੍ਹਾ ਸੋਚ ਕੇ ਆਓ। ਜੇ ਅੱਜ ਤੁਸੀਂ ਕਹਿ ਰਹੇ ਹੋ ਜੀ ਮੈਨੂੰ 2 ਲੱਖ ਫੋਲੋਵਰ ਆ ਗਏ, ਮੈਨੂੰ ਤਾਂ ਜੀ ਦਿਨ ਦੇ ਵਿੱਚ 100 ਕਮੈਂਟ ਆਉਂਦਾ ਮੇਰੀ ਵੀਡੀਓ ਦੇ ਉੱਤੇ, ਪਰ ਕੱਲ੍ਹ ਨੂੰ ਇੰਨਾ ਮਾਦਾ ਰੱਖੋ ਆਪਦੇ ਅੰਦਰ, ਜੇ ਕੱਲ੍ਹ ਨੂੰ ਕੋਈ ਤੁਹਾਡੀ ਮਿਸ ਯੂਜ਼ ਕਰ ਦਿੰਦਾ ਤੁਹਾਡੀ ਵੀਡੀਓ ਨੂੰ, ਫੋਟੋ ਨੂੰ, ਤਾਂ ਉਸ ਨੂੰ ਜਰਨ ਦਾ ਵੀ ਮਾਦਾ ਰੱਖੋ। ਇਹ ਨਾ ਹੋਵੇ ਕਿ ਕੱਲ੍ਹ ਨੂੰ ਇਸਦੇ ਨਤੀਜੇ ਮਾੜੇ ਨਿਕਲਣ ਲੱਗ ਜਾਣ, ਹੈ ਨਾ, ਕਿ ਕੁੜੀ ਆਪਦੀ ਜਾਨ ਗਵਾ ਰਹੀ ਹੈ ਜਾਂ ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਜਾਂਦੀ ਹੈ ਨਾ, ਡਿਪਰੈਸ਼ਨ 'ਚ ਚਲੀ ਜਾਂਦੀ ਹੈ। ਇਹਨਾਂ ਚੀਜ਼ਾਂ ਨੂੰ ਵੀ ਅਸੀਂ ਸਮਝ ਕੇ ਚੱਲੀਏ ਕਿ ਹਾਲੇ ਅਸੀਂ ਉਸ ਸੁਸਾਇਟੀ ਨੂੰ ਇੰਨਾ ਬਿਲਡ ਨਹੀਂ ਕਰ ਪਾਏ ਜੋ ਇੰਨੀਆਂ ਚੀਜ਼ਾਂ ਨੂੰ ਅਸੀਂ ਐਕਸੈਪਟ ਕਰ ਲਾਂਗੇ ਜਾਂ ਸਹਿਣ ਕਰ ਲਾਂ। ਸਾਡੇ 'ਚ ਇੰਨੀ ਸਹਿਣਸ਼ੀਲਤਾ ਹੈ ਨਹੀਂ, ਖਾਸ ਤੌਰ 'ਤੇ ਪੰਜਾਬੀਆਂ ਦੇ। ਇਹ ਬਹੁਤ ਖਤਰਨਾਕ ਵਿਸ਼ਾ ਹੈ। ਹਾਲਾਂਕਿ ਲੋਕ ਸੋਚਦੇ ਨਹੀਂ, ਲੋਕਾਂ ਨੂੰ ਲੱਗਦਾ ਕਿ ਠੀਕ ਹੈ ਯਾਰ, ਸਭ ਚੱਲਤਾ ਰਹਿ, ਪਰ ਵਿੱਚ ਜੇ ਜਦੋਂ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਸਾਰੇ ਹੈਰਾਨ ਰਹਿ ਜਾਂਦੇ। ਕੁੱਲੜ ਪੀਜ਼ੇ ਵਾਲਿਆਂ ਦੀ ਵੀਡੀਓ ਵਾਇਰਲ ਹੋਈ ਸੀ, ਸਾਰੇ ਹੈਰਾਨ ਰਹਿ ਗਏ ਸੀ ਕਿ ਇਹ ਕੀ ਹੋ ਗਿਆ, ਹੈ ਨਾ। ਹੁਣ ਪਿੱਛੇ ਜਿਹੇ ਉਹਨਾਂ ਦਾ ਕੈਮਰਾ ਗਵਾਚਿਆ, ਲੋਕੀ ਪਾਗਲ ਹੋਏ ਫਿਰਦੇ, ਅੱਛਾ ਹੁਣ ਕੋਈ ਹੋਰ ਵੀਡੀਓ ਆਊਗੀ, ਹੋਰ ਵੀਡੀਓ ਆਊਗੀ। ਮਤਲਬ ਤੁਹਾਡਾ ਨੈਰੇਟਿਵ ਹੀ ਉਹਨਾਂ ਨੇ ਇੱਦਾਂ ਦਾ ਬਣਾ ਤਾ। ਹੁਣ ਉਹਨਾਂ ਦਾ ਬਣ ਗਿਆ ਨਾ ਕਿ ਇਹਨਾਂ ਦਾ ਕੁਝ ਗਵਾਚਾ ਤਾਂ it means ਉਹਦੇ 'ਚ ਵੀਡੀਓ ਕੁਝ ਇਹੋ ਜਿਹੀਆਂ ਹੀ ਹੋਣਗੀਆਂ। ਹੁਣ ਲੋਕੀ ਇਹੀ ਸੋਚ ਰਹੇ ਆ। ਇਹ ਨੈਰੇਟਿਵ ਦੀ ਗੇਮ ਹੈ ਅੱਜ ਦੀ ਦੁਨੀਆ ਦੇ ਵਿੱਚ। ਇੱਕ ਵਾਰ ਤੁਹਾਡੀ ਇਮੇਜ ਬਣ ਗਈ, ਜੇ ਚਾਹੇ ਉਹ ਡੀਪ ਫੇਕ ਦੇ ਨਾਲ ਬਣਾਈ ਗਈ ਵੀਡੀਓ ਹੈ, ਚਾਹੇ AI ਦੇ ਨਾਲ ਬਣਾਈ ਗਈ ਹੈ, ਤਾਂ ਉਹ ਤੁਹਾਨੂੰ ਨੈਰੇਟਿਵ ਤੋੜਨਾ ਬੜਾ ਔਖਾ ਹੋ ਜੂ। ਠੀਕ ਹੈ, ਇਸ ਦੇ ਵਿੱਚ ਸਭ ਤੋਂ ਵੱਧ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਸਾਈਬਰ ਕ੍ਰਾਈਮ ਨੂੰ ਕਰਨਾ ਚਾਹੀਦਾ, ਜਿਹੜਾ ਜਿਹੜਾ ਇਸ ਦੇ ਉੱਤੇ ਸਖਤੀ ਕਰੇ, ਕੌਣ ਵੀਡੀਓਜ਼ ਪਾ ਰਿਹਾ, ਕਿੱਥੋਂ ਵੀਡੀਓਜ਼ ਪੈ ਰਹੀਆਂ। ਜ਼ਿਆਦਾਤਰ ਕੀ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੱਥੋਂ ਵੀਡੀਓਜ਼ ਪੈਂਦੀਆਂ ਨੇ ਜਾਂ ਹੋਰ ਕਈ ਕੰਟਰੀਜ਼ ਤੋਂ ਪੈਂਦੀਆਂ ਨੇ। ਪਰ ਇਹ ਚੀਜ਼ਾਂ ਨੂੰ ਸੋਚਣ ਦੀ ਲੋੜ ਹੈ ਕਿ ਸੋਸ਼ਲ ਮੀਡੀਆ ਇੰਨਾ ਵੀ ਚੰਗਾ ਨਹੀਂ ਹੈਗਾ ਜਿੰਨਾ ਅਸੀਂ ਸਮਝ ਰਹੇ ਹਾਂ। ਮੇਰੇ ਖਿਆਲ ਨਾਲ ਇਹ ਬਹੁਤ ਖਤਰਨਾਕ ਚੀਜ਼ ਹੈ।
ਮਨਪ੍ਰੀਤ, ਨਿਰਾ ਪੂਰਾ AI ਤੇ ਹੀ ਇਲਜ਼ਾਮ ਲਗਾ ਦੇਣਾ ਇਹ ਵੀ ਤਾਂ ਸਹੀ ਨਹੀਂ ਆ। ਬਹੁਤ ਸਾਰੀਆਂ ਵੀਡੀਓ ਸਹੀ ਵੀ ਤਾਂ ਹੁੰਦੀਆਂ ਨੇ, ਜੋ ਬਾਅਦ ਦੇ ਵਿੱਚ ਆਪ ਇਹਨਾਂ ਵੱਲੋਂ ਕਬੂਲੀ ਜਾਂਦੀ ਹੈ ਕਿ ਹਾਂ, ਇਹ ਅਸੀਂ ਰੱਖੀ ਹੋਈ ਸੀ ਜਾਂ ਇਹ ਸਾਡੀ ਵੀਡੀਓ, ਸਾਡੀ ਪਰਸਨਲ ਵੀਡੀਓ ਸੀ, ਪਰ ਸਾਨੂੰ ਨਹੀਂ ਪਤਾ ਇਹ ਵਾਇਰਲ ਕਿੱਦਾਂ ਹੋਈ, ਹਨਾ? ਤੇ ਸਾਰੀਆਂ ਤਾਂ ਫੇਕ ਹੈ ਨਹੀਂ, ਇਹਦੇ ਤੋਂ ਵੀ ਆਪਾਂ ਨਹੀਂ ਮੁੱਕਰ ਸਕਦੇ।
ਹਾਂ ਬਿਲਕੁਲ, ਮੈਂ ਜਿਵੇਂ ਸ਼ੁਰੂ 'ਚ ਕਹਿ ਸੀ, ਮੈਂ ਕਿਹਾ ਪਹਿਲੀ ਗੱਲ ਇਹ ਵੀਡੀਓਜ਼ ਬਣਾਉਣੀਆਂ ਨਹੀਂ ਚਾਹੀਦੀਆਂ। ਇੰਟਰਨੈਟ ਦਾ ਹਾਲੇ ਆਪਾਂ ਨੂੰ ਇੰਨਾ ਗਿਆਨ ਨਹੀਂ ਆਇਆ। ਇੰਟਰਨੈਟ ਸਾਡੇ 'ਤੇ ਨਿਗਾਹ ਰੱਖ ਰਿਹਾ, ਪੂਰੀ ਨਿਗਾਹ ਰੱਖ ਰਿਹਾ। ਆਪਾਂ ਕੀ ਸਰਚ ਕਰਦੇ ਹਾਂ ਆਪਣੇ ਮੋਬਾਇਲ 'ਚ, ਕਿਹੜੀ ਵੀਡੀਓ ਸੇਵ ਆ, ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਰਸਨ ਨੂੰ ਪਤਾ ਹੈ, ਉਹ ਕਦੋਂ ਵੀ ਕੱਢ ਸਕਦਾ ਆਪਣੇ ਫੋਨ 'ਚੋਂ। ਇਹ ਆਪਾਂ ਹਾਲੇ ਵਹਿਮ 'ਚ ਨਾ ਰਹੀਏ ਕਿ ਇਹ ਜੇ ਸਾਡੇ ਫੋਨ 'ਚ ਹੈ, ਇਹ ਕਿਹੜਾ ਕਿਤੇ ਚਲੀ ਜਾਏਗੀ। ਪਤਾ ਹੀ ਨਹੀਂ ਲੱਗਣਾ ਕਦੋਂ ਚਲੀ ਗਈ ਅਤੇ ਕਿਹਨੇ ਕੱਢ ਲਈ। ਐਡੇ ਐਡੇ ਜਿਹੜੇ ਇੰਟਰਨੈਟ ਦੇ ਜਿਹੜੇ ਆ ਉਹ ਦਿਮਾਗੀ ਬੰਦੇ ਬੈਠੇ, ਜਿਨ੍ਹਾਂ ਨੂੰ ਪਤਾ ਕਿ ਕਿਵੇਂ ਕਿਹੜੀ ਚੀਜ਼ ਕੱਢਣੀ ਹੈ। ਕਈ ਮੰਤਰੀਆਂ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਹੈ ਨਾ, ਤੁਸੀਂ ਦੇਖਿਆ ਹੀ ਹੈ, ਆਪਣੇ ਪੰਜਾਬ 'ਚ ਹੀ ਹੋਈਆਂ। ਉਹ ਕਿਵੇਂ ਹੋਈਆਂ? ਕਿਉਂਕਿ ਉਹ ਕਿਸੇ ਨਾ ਕਿਸੇ ਮੋਬਾਇਲ 'ਚ ਬਣੀ ਹੋਈ ਸੀ ਅਤੇ ਉਹ ਕਿਸੇ ਨਾ ਕਿਸੇ ਟਾਈਮ 'ਤੇ ਆ ਕੇ ਬਾਹਰ ਆ ਗਈ।
ਤੁਸੀਂ ਦੇਖੋ, ਅੱਗੇ ਪਿੱਛੇ ਕਦੀ ਨਹੀਂ ਬਾਹਰ ਆਈ, ਜਦੋਂ ਕਿਸੇ ਅਹੁਦੇ 'ਤੇ ਪਹੁੰਚ ਗਏ ਉਦੋਂ ਉਹ ਵੀ ਚੀਜ਼ਾਂ ਬਾਹਰ ਵੀ ਆਈਆਂ। ਕਿਉਂ? ਕਿਉਂਕਿ ਕਿਸੇ ਨਾ ਕਿਸੇ ਪਰਸਨ ਨੂੰ ਪਤਾ ਹੈ ਉਹ ਕਿਹੜੀ ਬਾਡੀ ਹੈ, ਉਹ ਇਲੈਕਟ੍ਰੋਨਿਕ ਬਾਡੀ ਹੈ ਜਾਂ ਦਿਮਾਗੀ ਬਾਡੀ ਹੈ ਕੋਈ, ਹੈ ਨਾ, ਇਨਸਾਨੀ ਬਾਡੀ ਹੈ ਜੋ ਇਸ ਚੀਜ਼ ਦੇ ਪਿੱਛੇ ਕੰਮ ਕਰ ਰਹੀ ਹੈ, ਕਿ ਜਿਨ੍ਹਾਂ ਨੂੰ ਪਤਾ ਹੁੰਦਾ ਕਿਹੜੇ ਫੋਨ 'ਚ ਕਿਹੜੀ ਚੀਜ਼ ਪਈ ਹੈ। ਇਹ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਹਿਲੀ ਗੱਲ ਬਣਾਉਣੀਆਂ ਨਹੀਂ ਚਾਹੀਦੀਆਂ, ਕਿਉਂਕਿ ਇੰਟਰਨੈੱਟ ਹਾਲੇ ਸਾਡੇ ਸਮਝ ਨਹੀਂ ਪਿਆ। ਸਾਨੂੰ ਜਿੰਨਾ ਦਿਖ ਰਿਹਾ, ਸ਼ੀਸ਼ਾ ਦਿਖ ਰਿਹਾ ਸਾਨੂੰ ਕਿ ਅਸੀਂ ਸ਼ੀਸ਼ਾ ਦੇਖ ਰਹੇ ਹਾਂ ਬਈ ਇਹੀ ਹੈ, ਪਰ ਸ਼ੀਸ਼ੇ ਦੇ ਪਿੱਛੇ ਵੀ ਬਹੁਤ ਕੁਝ ਹੈ, ਸ਼ੀਸ਼ੇ ਦੇ ਪਿਛਲੀਆਂ ਪਰਤਾਂ ਬਹੁਤ ਕੁਝ ਹੈ। ਇੰਟਰਨੈੱਟ ਇੰਨਾ ਪਾਰਦਰਸ਼ੀ ਨਹੀਂ ਹੈਗਾ ਜਿੰਨਾ ਸਾਨੂੰ ਦਿਖ ਰਿਹਾ। ਇੰਟਰਨੈੱਟ ਦੇ ਵਿੱਚ ਬਹੁਤ ਕੁਝ ਹੈ। ਹਾਲੇ ਤਾਂ ਅਸੀਂ ਇੱਕ ਪੁਆਇੰਟ ਹੀ ਦੇਖ ਪਾਏ ਹਾਂ। ਹਾਲੇ ਤਾਂ ਜਿਹੜੇ ਵਿਕਸਿਤ ਦੇਸ਼ ਆ ਸਾਡੇ ਤੋਂ, ਜੇ ਉੱਥੇ ਜੇਕਰ ਜਾਵਾਂਗੇ ਤਾਂ ਪਤਾ ਲੱਗੂਗਾ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਇੱਕ ਹੋਰ ਗੱਲ ਕਰ ਦੇਵਾਂ, ਕਦੀ ਵੀ ਆਪਦਾ ਫੋਨ ਨਾ ਵੇਚਿਆ ਕਰੋ, ਤੋੜ ਦਿਆ ਕਰੋ ਭਰਾ ਇਹਨੂੰ ਦਾ ਰਿਕਵਰ ਮਾਰੋ, ਬਹੁਤ ਕੁਝ ਨਿਕਲ ਆਉਂਦਾ ਇਹਦੇ ਚੋਂ, ਹੈ ਨਾ। ਆਪਦੇ ਫੋਨ ਨਾ ਵੇਚਿਆ ਕਰੋ। ਜੇ ਕਿਸੇ ਨੇ ਵੀ ਕਿਸੇ ਦੇ ਮੋਬਾਇਲ 'ਚ ਇਹੋ ਜਿਹੀ ਚੀਜ਼ ਹੈਗੀ ਹੈ, ਫਿਰ ਉਹ ਆਪਦਾ ਫੋਨ ਨਾ ਵੇਚੇ। ਪਹਿਲੀ ਗੱਲ ਤਾਂ ਬਣਾਵੇ ਹੀ ਨਾ। ਜੇ ਕਿਸੇ ਨੇ ਬਣਾ ਕੇ ਗਲਤੀ ਕਰ ਲਈ ਹੈ, ਹੈ ਨਾ, ਹਾਲੇ ਤੱਕ ਗਲਤੀ ਕਰ ਚੁੱਕਿਆ, ਫਿਰ ਉਹ ਆਪਦਾ ਫੋਨ ਨਾ ਵੇਚੇ, ਤੋੜ ਦੇ, ਅੱਗ ਲਾ ਦੇ, ਫੂਕ ਦੇ। ਇਹ ਚੀਜ਼ਾਂ ਫੋਨ 'ਚ ਹੀ ਨਿਕਲਦੀਆਂ ਸਾਰੀਆਂ ਕੁਝ, ਅਤੇ ਇਹ ਸਾਰੀਆਂ ਚੀਜ਼ਾਂ ਹੈਕ ਕੀਤੀਆਂ ਜਾਂਦੀਆਂ ਨੇ। ਕੁਝ AI ਦੇ ਨਾਲ ਵੀ ਬਣਾਈ, ਅੱਜ ਕੱਲ੍ਹ AI ਵੀ ਬਹੁਤ ਤਗੜੀ ਆ ਗਈ ਹੈ ਨਾ। ਹਾਲੇ ਤਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹੋ ਸਕਦਾ 1% ਹੋਵੇ, ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇਸ ਹੋਰ ਵੀ ਤਗੜੀਆਂ ਚੀਜ਼ਾਂ ਆ ਗਈਆਂ AI ਨੂੰ ਲੈ ਕੇ। ਹਾਲੇ ਇੰਡੀਆ ਦੇ ਵਿੱਚ ਬਹੁਤ ਮਾਮੂਲੀ ਹੈ, ਪਰ ਫਿਰ ਵੀ ਇਹ ਚੀਜ਼ਾਂ ਤੋਂ ਬਚਣ ਦੀ ਲੋੜ। ਜੇ ਫੇਕ ਵੀ ਬਣਦੀ ਹੈ ਤਾਂ ਉਹ ਜਿਹੜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜੇ ਨੈਰੇਟਿਵ ਬਣ ਗਿਆ ਤਾਂ ਉਹ ਨੈਰੇਟਿਵ ਬਣ ਹੀ ਜਾਣਾ। ਠੀਕ ਆ, ਅੱਜ ਉਹਨਾਂ ਕੁੜੀਆਂ ਨੂੰ ਫੋਲੋਵਰ ਆ ਜਾਣਗੇ, ਹੈ ਨਾ, ਲਾਈਕਸ ਮਿਲ ਜਾਣਗੇ, ਫੇਮਸ ਹੋ ਜਾਣਗੀਆਂ, ਉਹ ਕਿਸੇ ਨਾ ਕਿਸੇ ਗਾਣੇ 'ਚ ਆ ਜਾਣਗੀਆਂ, ਪਰ ਉਹ ਜ਼ਿਆਦਾ ਫੇਮਸ ਪੁਣਾ ਵੀ ਮੈਨੂੰ ਲੱਗਦਾ ਕਿ ਉਹ ਲੈ ਕੇ ਬਹਿ, ਜਿਵੇਂ ਕਈ ਕੁੜੀਆਂ ਤਾਂ ਹੱਦ ਹੀ ਪਾਰ ਕਰ ਦਿੰਦੀਆਂ ਨਾ। ਬਹੁਤ ਸਾਰੀਆਂ ਕੁੜੀਆਂ ਨੇ, ਉਹ ਆਪਣਾ ਪਹਿਰਾਵਾ ਹੀ ਇਸ ਤਰੀਕੇ ਦੇ ਨਾਲ ਪਾ ਰਹੀਆਂ ਨੇ ਅਤੇ ਬਾਅਦ ਦੇ ਵਿੱਚ ਲੋਕਾਂ ਦੀ ਗਲਤੀ ਕੱਢਣਗੀਆਂ ਵੀ ਮੇਰਾ ਮੂੰਹ ਵੀ ਤਾਂ ਹੈਗਾ ਹੀ ਹੈ, ਤੁਸੀਂ ਮੂੰਹ ਨੂੰ ਕਿਉਂ ਨਹੀਂ ਦੇਖਦੇ ਜਾਂ ਹੋਰ ਆਸੇ-ਪਾਸੇ ਕਿਉਂ ਦੇਖਦੇ ਹੋ? ਲੋਕਾਂ ਦੀ ਗਲਤੀ ਕੱਢ ਰਹੀਆਂ ਨੇ ਵੀ ਜਿਹੜਾ ਛੋਟੀ ਸੋਚ ਦਾ ਬੰਦਾ ਉਹ ਤੇਰੀ ਵੀਡੀਓ ਦੇਖ ਰਿਹਾ, ਹੈ ਨਾ, ਤੂੰ ਤੇ ਉਹਦੀ ਗਲਤੀ ਹੋਊਗੀ, ਠੀਕ ਆ, ਪਰ ਉਹ ਤਾਂ ਪਹਿਲਾਂ ਹੀ ਛੋਟੀ ਸੋਚ ਦਾ ਹੈਗਾ ਨਾ, ਤੇਰੀ ਗਲਤੀ ਕੋਈ ਨਹੀਂ ਹੈਗੀ ਕਿ ਤੂੰ ਉਸ ਨੂੰ ਵੀਡੀਓ ਦਿਖਾ ਰਹੀ ਹੈ। ਬਹੁਤ ਸਾਰੀਆਂ ਕੁੜੀਆਂ ਦੇਖੀ ਦੀਆਂ ਇੰਟਰਨੈੱਟ 'ਤੇ, ਬਾਅਦ 'ਚ ਲੋਕਾਂ ਦੀ ਗਲਤੀ ਕੱਢਣਾ, ਮੈਂ ਤਾਂ ਵੀਡੀਓ ਪਾਊਂਗੀ ਜੀ, ਮੇਰਾ ਤਾਂ ਅਧਿਕਾਰ ਹੈ, ਹੈ ਨਾ, ਮੈਂ ਤਾਂ ਪਾਊਂ, ਤੁਸੀਂ ਕਿਉਂ ਦੇਖਦੇ ਹੋ, ਤੁਸੀਂ ਗੰਦੇ ਹੋ। ਲੋਕਾਂ ਦੀ ਹੀ ਗਲਤੀ ਕੱਢੀ ਜਾਂਦੀਆਂ। ਅਸਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉੱਥੋਂ ਆਈਆਂ, ਫੈਮੀਨਿਜ਼ਮ ਤੋਂ। ਜਿਵੇਂ ਉਹ ਕਹਿੰਦੀਆਂ ਜੇ ਮੁੰਡਾ, ਹੈ ਨਾ, ਬਿਨਾਂ ਕੱਪੜਿਆਂ ਤੋਂ ਉੱਪਰੋਂ, ਹੈ ਨਾ, ਵੀਡੀਓ ਪਾ ਸਕਦਾ ਤਾਂ ਕੁੜੀਆਂ ਕਿਉਂ ਨਹੀਂ ਪਾਉਣ ਦਿੱਤੀਆਂ ਜਾਂਦੀਆਂ, ਇੱਥੇ ਕੁੜੀਆਂ ਦੀ ਆਜ਼ਾਦੀ ਹੈ, ਹੈ ਨਾ, ਆਜ਼ਾਦੀ ਖੋਹੀ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਉੱਥੋਂ ਆਈਆਂ ਅਤੇ ਉਹ ਚੀਜ਼ਾਂ ਜਦੋਂ ਅਸੀਂ ਗ੍ਰੈਬ ਕੀਤੀਆਂ ਅਤੇ ਜਦੋਂ ਕੁਝ ਹੋ ਜਾਂਦਾ ਫਿਰ ਸਾਡੇ ਮਾਦੇ ਵੀ ਬਹੁਤ ਛੋਟੇ ਆ, ਅਸੀਂ ਜਰਦੇ ਵੀ ਨਹੀਂ, ਆਹ ਕੀ ਹੋ ਗਿਆ, ਰੋਣ ਲੱਗ ਜਾਂਦੇ ਹਾਂ, ਇਹ ਮੇਰੀ ਜ਼ਿੰਦਗੀ ਬਰਬਾਦ ਕਰਤੀ। ਜਦੋਂ ਤੁਹਾਨੂੰ ਲਾਈਕ ਆ ਰਹੇ ਸੀ, ਕਮੈਂਟ ਆ ਰਹੇ ਸੀ, ਉਹ ਤਾਂ ਤੁਸੀਂ ਕਹਿ ਰਹੇ ਸੀ ਵਾਹ ਵਾਹ ਸਾਡੇ ਲੱਖ ਫੋਲੋਵਰ ਹੋ ਗਏ ਜੀ, ਸਾਨੂੰ ਇੰਨੀਆਂ ਐਡਾਂ ਮਿਲਣ ਲੱਗ ਪਈਆਂ, ਸਾਨੂੰ ਇੰਨੀਆਂ ਪ੍ਰਮੋਸ਼ਨਾਂ ਮਿਲਣ ਲੱਗ ਪਈਆਂ। ਜਦੋਂ ਉਸ ਸਕਸੈਸ ਦਾ ਕੁਝ ਤੁਹਾਨੂੰ ਇਹੋ ਜਿਹਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ, ਝੱਲਣ ਨੂੰ ਮਿਲ ਰਿਹਾ, ਉਦੋਂ ਤੁਸੀਂ ਰੋਣ ਲੱਗ ਪੈਂਦੇ ਹੋ। ਤੁਹਾਡੇ ਪਰਿਵਾਰਾਂ ਦਾ ਅੱਜ ਕੱਲ੍ਹ ਸ਼ਾਇਦ ਅਸੀਂ ਸੋਚਦੇ ਹੀ ਨਹੀਂ, ਹੈ ਨਾ, ਵੀ ਉਹਨਾਂ 'ਤੇ ਕੀ ਬੀਤੇਗੀ। ਉਦੋਂ ਅਸੀਂ ਕਹਿੰਦੇ ਹਾਂ ਵੀ ਆਹ ਕਾਹਤੋਂ, ਫਿਰ ਉਹ ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ ਨਾ। ਇਹ ਇੰਟਰਨੈੱਟ ਦੀ ਦੁਨੀਆ ਹੀ ਇਹੋ ਜਿਹੀ ਹੈ। ਜੇ ਤੁਸੀਂ ਇਸ ਇੰਟਰਨੈੱਟ ਦੀ ਦੁਨੀਆ ਦੇ ਵਿੱਚ ਆਉਣਾ ਹੈ, ਉਹਦੇ ਵਿੱਚ ਕੁਝ ਵੀ ਹੋ ਸਕਦਾ। ਚੰਗੀਆਂ ਚੰਗੀਆਂ ਕੁੜੀ, ਹਾਲਾਂਕਿ ਹੁਣ ਕਈ ਲੋਕ ਕਹਿਣਗੇ ਵੀ ਕਈ ਤਾਂ ਵੀ ਧਾਰਮਿਕ ਚੀਜ਼ਾਂ ਵੀ ਪਾਉਂਦੇ ਨੇ, ਉਹਨਾਂ ਦੇ ਨਾਲ ਵੀ ਹੁੰਦਾ ਹੈ ਨਾ, ਉਹਨਾਂ ਦੇ ਨਾਲ ਬਿਲਕੁਲ ਹੁੰਦਾ, ਉਹਨਾਂ ਦੇ ਨਾਲ ਵੀ ਹੁੰਦਾ। ਪਰ ਮੈਂ ਉਹੀ ਕਹਿ ਰਿਹਾ ਨਾ, ਜੇ ਇੰਟਰਨੈੱਟ 'ਤੇ ਆਉਣਾ ਤਾਂ ਇਹ ਕੁਝ ਤਾਂ ਦੇਖਣਾ ਹੀ ਪਊਗਾ ਭਾਈ ਤੁਹਾਨੂੰ, ਜਾਂ ਫਿਰ ਇੰਟਰਨੈੱਟ 'ਤੇ ਆਉਣ ਤੋਂ ਪਹਿਲਾਂ 100 ਵਾਰੀ ਸੋਚ ਲਓ, ਕਿਉਂਕਿ ਕਿਹਨੂੰ ਕਹੋਗੇ ਤੁਸੀਂ? ਮੰਨ ਲਓ ਕੋਈ ਪਰਸਨ ਕਰ ਰਿਹਾ, ਤੁਸੀਂ ਉਸਨੂੰ ਕਹਿ ਸਕਦੇ ਹੋ ਕਿ ਯਾਰ ਤੂੰ ਬਹੁਤ ਮਾੜਾ ਕਰ ਰਿਹਾ, ਤੈਨੂੰ ਅਕਲ ਨਹੀਂ ਹੈਗੀ, ਇਹ ਵਾ। ਸਾਨੂੰ ਪਤਾ ਹੀ ਨਹੀਂ ਕੌਣ ਕਰ ਰਿਹਾ ਇਹ, ਕਿਹੜੇ ਦੇਸ਼ ਤੋਂ ਬੈਠ ਕੇ ਹੋ ਰਿਹਾ ਹੈ ਨਾ। ਕੋਈ ਕੁੜੀ ਕਰ ਰਹੀ ਹੈ, ਕੋਈ ਮੁੰਡਾ ਕਰ ਰਿਹਾ।
ਠੀਕ ਠੀਕ ਹੈ, ਇਹਨੂੰ ਵਾਇਰਲ ਬੇਸ਼ੱਕ ਕੋਈ ਥਰਡ ਪਰਸਨ ਕਰ ਰਿਹਾ ਹੈ, ਪਰ ਬਣਾ ਤਾਂ ਤੁਸੀਂ ਰਹੇ ਹੋ, ਹਨਾ?
ਹਾਂ
ਤਾਂ ਬਣਾਉਣ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਪਹਿਲਾਂ ਤਾਂ ਵੀਡੀਓ ਬਣ ਹੀ ਕਿਉਂ ਰਹੀ ਹੈ? ਤੁਹਾਡੇ ਨਿੱਜੀ ਪਲਾਂ ਦੀ ਵੀਡੀਓ ਕਿਉਂ ਬਣ ਰਹੀ ਹੈ?
ਹਾਂ, ਬਿਲਕੁਲ। ਨਿੱਜੀ ਪਲਾਂ ਤੁਸੀਂ ਦੇਖੋ ਬਹੁਤ ਨੇ, ਲੱਖਾਂ ਦੇ ਵਿੱਚ ਨੇ। ਇੰਟਰਨੈੱਟ ਜਿਵੇਂ ਬਹੁਤ ਸਾਰੇ ਅੱਜ ਕੱਲ੍ਹ ਲੋਕ ਵੀ ਜਿਹੜੇ ਆਰਟਿਸਟ ਵੀ ਉਹ ਗੱਲ ਕਰਦੇ ਹੁੰਦੇ ਆ ਤੇ ਇੰਟਰਵਿਊਜ਼ ਦੇ ਵਿੱਚ, ਜਿਹੜਾ ਇੰਸਟਾਗ੍ਰਾਮ ਹੈ ਨਾ, ਉਹ ਹੁਣ ਚਲਾਉਣ ਯੋਗ ਨਹੀਂ ਰਿਹਾ। ਤੁਸੀਂ ਘਰੇ ਬੈਠੇ ਹੋ, ਤੁਸੀਂ ਇੰਸਟਾਗ੍ਰਾਮ ਚੱਲ ਰਹੇ, ਤੁਹਾਡੀ ਆਵਾਜ਼ ਆਉਣ ਹੈ, ਪਤਾ ਹੀ ਨਹੀਂ ਲੱਗਣਾ ਕੀ ਚੱਲ ਪਏਗਾ ਅੱਗੇ। ਇੰਸਟਾਗ੍ਰਾਮ ਅੱਜ ਕੱਲ੍ਹ ਜੇ ਘਰੇ ਬੈਠ ਕੇ ਥੋੜ੍ਹਾ ਸੇਫ ਰਹਿ ਕੇ ਚਲਾਓ ਭਾਈ। ਪਬਲਿਕ 'ਚ ਬਹਿ ਕੇ ਚਲਾਉਣ ਵਾਲਾ ਜਾਂ ਪਰਿਵਾਰ ਦੇ ਵਿੱਚ ਬੈਠ ਕੇ ਚਲਾਉਣ ਵਾਲਾ ਇੰਸਟਾਗ੍ਰਾਮ ਨਹੀਂ ਰਿਹਾ। ਨਿੱਜੀ ਪਲਾਂ ਦੀ ਵੀਡੀਓ ਤਾਂ ਨਾ ਬਣਾਓ ਭਰਾ, ਹੱਥ ਹੱਥ ਜੁੜਵਾ ਲਓ, ਇਹੋ ਜਿਹੀਆਂ ਚੀਜ਼ਾਂ ਨਾ ਬਣਾਓ। ਜੇ ਕਿਸੇ ਨੇ ਗਲਤੀ ਕਰ ਲਈ ਹੈ ਤਾਂ ਫਿਰ ਉਹ ਆਪਦਾ ਫੋਨ ਨਾ ਕਿਸੇ ਨੂੰ ਵੇਚੇ, ਹੈ ਨਾ। ਜੇ ਹੁਣ ਤੁਹਾਡੇ ਕਿਸੇ ਮੋਬਾਇਲ 'ਚ ਪਈ ਆ ਤਾਂ ਉਸ ਫੋਨ ਨੂੰ ਹੁਣੇ ਤੋੜ ਦਿਓ, ਅੱਗ ਲਾ ਦਿਓ, ਫੂਕ ਦਿਓ, ਪਤਾ ਹੀ ਨਹੀਂ ਕਦੋਂ ਇਹ ਪਟਾਕਾ ਪੈ ਜਾਵੇ, ਹੈ ਨਾ। ਬਾਅਦ ਦੇ ਵਿੱਚ ਬੰਦੇ ਨੂੰ ਸਮਝ ਨਹੀਂ ਆਉਂਦਾ ਕਿ ਕੀ ਹੋ ਗਿਆ, ਕਿਉਂਕਿ ਇਹੋ ਜਿਹੀ ਚੀਜ਼ ਹੈ, ਕੀ ਸਫਾਈ ਦਿਓਗੇ ਤੁਸੀਂ, ਕੀ ਸਫਾਈ ਦਿਓਗੇ, ਹੈ ਨਾ। ਤੁਸੀਂ ਰੋ ਲਓਗੇ ਪਰ ਉਹ ਇੱਕ ਟੈਗ ਤਾਂ ਲੱਗ ਜਾਏਗਾ ਨਾ ਕਿ ਹਾਂ ਯਾਰ ਇਹ ਟੈਗ ਲੱਗ ਗਿਆ, ਠੀਕ ਹੈ। ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਸ਼ੋਸ਼ਲ ਮੀਡੀਆ ਠੀਕ ਆ, ਤੁਸੀਂ ਯੂਜ਼ ਕਰ ਰਹੇ ਹੋ, ਬਹੁਤ ਸਾਰੇ ਲੋਕ ਯੂਜ਼ ਕਰ ਰਹੇ ਆ, ਪਰ ਇਸ ਚੀਜ਼ ਦੀ ਜਿੰਨੀਆਂ ਵੀ ਮਿਸ ਹੈਪਨਿੰਗਸ ਹੋ ਰਹੀਆਂ ਨੇ ਉਹਨਾਂ ਨੂੰ ਸਹਿਣ ਦਾ ਮਾਦਾ ਰੱਖੋ। ਅਤੇ ਦੂਸਰੇ ਪਾਸੇ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗੇ ਵੀ ਇਸ ਮਸਲੇ ਨੂੰ ਲੈ ਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਨਕੇਲ ਕੱਸਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਹੋ ਰਿਹਾ। ਇਹ ਕਿੱਥੋਂ ਆ ਰਹੀਆਂ ਨੇ ਵੀਡੀਓ? ਇਹ ਬਹੁਤ ਵੱਡਾ ਸਵਾਲ ਹੈ। ਇਹ ਵੀਡੀਓਜ਼ ਆ ਕਿੱਥੋਂ ਰਹੀਆਂ ਨੇ? ਠੀਕ ਆ, ਬਣ ਗਈ, ਠੀਕ ਹੈ, ਪਰ ਕਿਸੇ ਦੇ ਮੋਬਾਇਲ ਦੇ ਵਿੱਚੋਂ ਫੋਨ ਵੀਡੀਓਜ਼ ਕਿਵੇਂ ਜਾ ਰਹੀਆਂ ਨੇ ਬਾਹਰ? ਸਿਕਿਉਰਿਟੀ ਦਾ ਬਹੁਤ ਵੱਡਾ ਦੇਸ਼ ਪੱਧਰ 'ਤੇ ਇਸ ਦੀ ਗੱਲ ਹੁੰਦੀ ਹੈ ਕਿ ਪਰਸਨਲ ਸਪੇਸ ਆ ਬੰਦੇ ਦੀ, ਹੈ ਨਾ, ਪਰਸਨਲ ਇਨਫੋਰਮੇਸ਼ਨ ਹੈ, ਤੁਸੀਂ ਕਿਵੇਂ, ਹੈ ਨਾ, ਕਿਸੇ ਨੂੰ ਦੇ ਸਕਦੇ ਹੋ? ਵੱਡੀਆਂ ਵੱਡੀਆਂ ਗੂਗਲ ਵਰਗੀਆਂ ਕੰਪਨੀਆਂ ਨੂੰ, YouTube ਵਰਗੀਆਂ ਕੰਪਨੀਆਂ ਨੂੰ ਜਾਂ ਹੋਰ ਕਈ ਕੰਪਨੀਆਂ ਨੂੰ ਹਜ਼ਾਰਾਂ ਲੱਖਾਂ ਕਰੋੜਾਂ ਦੇ ਜੁਰਮਾਨੇ ਹੋ ਗਏ ਇਸ ਕਰਕੇ ਕਿ ਯਾਰ ਤੁਸੀਂ ਕਿਸੇ ਦੀ ਪਰਸਨਲ ਇਨਫੋਰਮੇਸ਼ਨ ਕਿਵੇਂ ਲੀਕ ਕਰ ਰਹੇ ਹੋ, ਹੈ ਨਾ। ਮਾੜੀ ਮੋਟੀ ਜਿਹੀ ਵੀ ਕਿ ਕੋਈ ਕਿੱਥੇ ਜਾਂਦਾ, ਕਿਸੇ ਦੀ ਬਰਥ ਡੇਟ ਕੀ ਹੈ, ਇਹ ਇਨਫੋਰਮੇਸ਼ਨ ਵੀ ਤੁਸੀਂ ਕਿਵੇਂ ਲੀਕ ਕਰ ਸਕਦੇ ਹੋ, ਹੈ ਨਾ। ਜਾਂ ਬੰਦਾ ਕੀ ਇਸ ਸਮੇਂ ਸਰਚ ਕਰ ਰਿਹਾ, ਇਹ ਤੁਸੀਂ ਕਿਸੇ ਕੰਪਨੀ ਥਰਡ ਪਾਰਟੀ ਨੂੰ, ਹੈ ਨਾ, ਕਿਵੇਂ ਦੱਸ ਸਕਦੇ ਹੋ?
ਪਰ ਇਹ ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਬਹੁਤ ਹੀ ਪਰਸਨਲ ਨੇ, ਇਹ ਚੀਜ਼ਾਂ ਕਿਵੇਂ ਲੋਕਾਂ ਤੱਕ ਜਾ ਰਹੀਆਂ? ਇਹ ਤਾਂ ਬਹੁਤ ਹੀ ਵੱਡਾ ਮਸਲਾ ਨੇ ਨਾ। ਤੇ ਮੈਨੂੰ ਲੱਗਦਾ ਕੋਈ ਬੋਲ ਕੇ ਨਹੀਂ ਰਾਜੀ ਇਸ ਮਸਲੇ ਦੇ ਉੱਤੇ, ਕਿਸੇ ਦਾ ਧਿਆਨ ਹੀ ਹੈ ਨਹੀਂ। ਲੋਕਾਂ ਨੂੰ ਲੱਗਦਾ ਕਿ ਇਹ ਕੋਈ ਮਸਲਾ ਹੀ ਹੈ ਨਹੀਂ। ਮੈਨੂੰ ਲੱਗਦਾ ਜਦੋਂ ਕਿਸੇ ਵੱਡੇ ਮੰਤਰੀ MLA ਦੀ ਇਹੋ ਜਿਹੀ ਵੀਡੀਓ ਜਾਂ ਉਹਨਾਂ ਦੇ ਪਰਿਵਾਰ 'ਚੋਂ ਇਹੋ ਜਿਹੀ ਕਿਸੇ ਦੀ ਵੀਡੀਓ ਆਊਗੀ, ਫਿਰ ਉਹਨਾਂ ਨੂੰ ਲੱਗੂਗਾ ਕਿ ਹਾਂ ਨਹੀਂ ਯਾਰ, ਇਹ ਵੀ ਇੱਕ ਮਸਲਾ ਹੈਗਾ ਸੀ, ਕਿਤੇ ਨਾ ਕਿਤੇ ਚੱਲ ਰਿਹਾ ਸੀਗਾ, ਸਾਨੂੰ ਉਦੋਂ ਵੀ ਐਕਸ਼ਨ ਲੈ ਲੈਣਾ ਚਾਹੀਦਾ ਸੀ। ਉਦੋਂ ਵੀ ਲੋਕੀ ਕਹਿੰਦੇ ਸੀਗੇ ਕਿ ਯਾਰ ਇਹ ਇੰਨੀਆਂ ਵੀਡੀਓ ਕਿਵੇਂ ਵਾਇਰਲ ਹੋ ਰਹੀਆਂ ਹੈ ਨਾ ਕੁੜੀਆਂ ਦੀਆਂ, ਉਦੋਂ ਨਹੀਂ ਸਾਨੂੰ ਲੱਗਿਆ। ਅੱਜ ਜਦੋਂ ਸਾਡੇ ਘਰ ਦੀ ਕੁੜੀ ਦੀ ਵੀਡੀਓ ਵਾਇਰਲ ਹੋ ਗਈ, ਉਦੋਂ ਅਸੀਂ ਐਕਸ਼ਨ ਲੈ ਰਹੇ ਹਾਂ। ਮੈਨੂੰ ਲੱਗਦਾ ਉਦੋਂ ਹੀ ਸ਼ਾਇਦ ਹੋਊਗਾ, ਕਿਉਂਕਿ ਇਹ ਦੇਸ਼ ਹੀ ਇਹੋ ਜਿਹਾ ਹੈ ਨਾ, ਪਹਿਲਾਂ ਤਾਂ ਕੁਝ ਹੁੰਦਾ ਨਹੀਂ ਹੈ। ਇਹ ਚੀਜ਼ਾਂ ਬਹੁਤ, ਮੈਂ ਅਖੀਰ 'ਤੇ ਇਹੀ ਕਹਿਣਾ ਚਾਹੂੰਗਾ, ਇੰਟਰਨੈੱਟ ਹਾਲੇ ਅਸੀਂ ਨਹੀਂ ਸਮਝਿਆ, ਇੰਟਰਨੈੱਟ ਕੀ ਹੈ ਸਾਨੂੰ ਨਹੀਂ ਪਤਾ, ਇੰਟਰਨੈੱਟ ਦਾ ਕਿਸ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹਾਲੇ ਸਾਨੂੰ ਨਹੀਂ ਪਤਾ। ਸਾਨੂੰ ਤਾਂ ਦੱਸ ਦਿੱਤਾ ਗਿਆ ਕਿ ਇੰਟਰਨੈੱਟ ਆਹ ਚੀਜ਼ ਹੈ, ਇਹ ਤਾਂ ਸਾਨੂੰ ਕਿਸੇ ਨੇ ਦੱਸਿਆ ਨਾ, ਸਾਨੂੰ ਖੁਦ ਨੂੰ ਤਾਂ ਨਹੀਂ ਨਾ ਪਤਾ। ਤੇ ਜਿਨ੍ਹਾਂ ਨੇ ਦੱਸਿਆ ਹੋ ਸਕਦਾ ਉਹਨਾਂ ਨੇ ਗਲਤ ਦੱਸਿਆ ਹੋਵੇ, ਤੇ ਮੈਨੂੰ ਲੱਗਦਾ ਗਲਤੀ ਹੈ ਕਿ ਜਿਸ ਤਰੀਕੇ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਉਹਨਾਂ ਨੇ ਗਲਤ ਦੱਸਿਆ ਹੋਇਆ। ਇਸ ਚੀਜ਼ 'ਚ, ਇਸ ਦੇ ਪਿੱਛੇ ਹਾਲੇ ਬਹੁਤ ਕੁਝ ਹੈ। ਹਾਲੇ ਤੁਸੀਂ ਦੇਖੋ ਕਿਵੇਂ ਹੋ ਸਕਦਾ ਕਿ ਅਸੀਂ ਅੱਜ ਜਿਵੇਂ ਆਪਾਂ ਮਾਈਕ ਦੀ ਗੱਲ ਕਰ ਰਹੇ ਸੀਗੇ ਤੇ ਘੰਟੇ 2 ਘੰਟੇ ਬਾਅਦ ਸਾਨੂੰ ਮਾਈਕ ਦੀ ਸੁਜੈਸ਼ਨ ਆਉਣੀ ਸ਼ੁਰੂ ਹੋ ਗਈ। ਇਟ ਮੀਨ ਸਾਨੂੰ ਸੁਣਿਆ ਜਾ ਰਿਹਾ, ਸਾਨੂੰ ਦੇਖਿਆ ਜਾ ਰਿਹਾ, ਸਾਡੇ 'ਤੇ ਨਜ਼ਰ ਹੈਗੀ ਹੈ, ਹੈ ਨਾ, ਸਾਡੇ 'ਤੇ ਨਜ਼ਰ ਹੈਗੀ ਹੈ। ਤੇ ਜਿਸ ਦਿਨ ਉਹ ਬੰਦੇ ਜਿਹੜੇ ਸਾਡੇ 'ਤੇ ਨਜ਼ਰ ਰੱਖਦੇ ਉਹ ਥੋੜ੍ਹੇ ਜਿਹੇ ਗਲਤ ਹੋ ਗਏ, ਤਾਂ ਤੁਸੀਂ ਦੇਖੋ ਨਤੀਜੇ ਕਿਹੋ ਜਿਹੇ ਹੋਣਗੇ। ਜੀ।
ਬਿਲਕੁਲ। ਤਾਂ ਅੱਜ ਦੂਜੇ ਦੇ ਘਰੇ ਲੱਗੀ ਅੱਗ ਦਾ ਅਸੀਂ ਬੜਾ ਤਮਾਸ਼ਾ ਦੇਖ ਰਹੇ ਹਾਂ, ਪਰ ਜਦੋਂ ਇਹ ਅੱਗ ਸਾਡੇ ਘਰਾਂ ਤੱਕ ਪਹੁੰਚੂਗੀ ਉਦੋਂ ਸਾਨੂੰ ਪਤਾ ਲੱਗੂਗਾ। ਇਹ ਗੱਲ ਲੀਡਰਾਂ ਨੂੰ ਹੁਣੇ ਹੀ ਸਮਝ ਲੈਣੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਸਮਝ ਲੈਣੀ ਚਾਹੀਦੀ ਹੈ ਤੇ ਜਲਦੀ ਇਸ ਚੀਜ਼ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਕਿ ਆਖਿਰ ਇਹਦੇ ਪਿੱਛੇ ਕਸੂਰਵਾਰ ਕੌਣ ਹੈ। ਬੇਸ਼ੱਕ ਹਾਲਾਂਕਿ ਬੰਦਾ ਉਹ ਵੀ ਗਲਤ ਹੈ ਜੋ ਇਸ ਤਰ੍ਹਾਂ ਦੀ ਵੀਡੀਓ ਬਣਾ ਰਿਹਾ ਹੈ, ਪਰ ਉਸ ਤੋਂ ਵੱਡਾ ਵੀ ਕੋਈ ਦੋਸ਼ੀ ਹੈ ਜਿਹੜਾ ਉਹ ਇੱਥੇ ਬੈਠਾ ਹੈ, ਜਾਂ ਕੋਈ ਉਹ ਕਹਿ ਸਕਦੇ ਹਾਂ ਵੀ ਇਨਸਾਨ ਹੈ, ਜਾਂ ਕੋਈ ਕਿਸੇ ਤਰ੍ਹਾਂ ਦੀ ਇਲੈਕਟ੍ਰੋਨਿਕ ਚੀਜ਼ ਹੈ ਜਿਹੜੀ ਇਸ ਦੇ ਪਿੱਛੇ ਕੰਮ ਕਰ ਰਹੀ ਹੈ। ਇਹਦੀ ਜਾਂਚ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਤੇ ਇਸ ਤਰ੍ਹਾਂ ਦਾ ਸਮਾਜ ਹੈ ਜਿਹੜਾ ਉਹ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਨਾ ਸਿਰਜਿਆ ਜਾਵੇ।